ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਤੇ Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਮੈਂ ਬਣਾਵਾਂਗੀ ਕੱਚੇ ਅੰਬਾਂ ਦਾ ਖੱਟਾ ਮਿੱਠਾ ਤਿੱਖਾ ਸ਼ਰਬਤ। ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਕੱਚੇ ਅੰਬਾਂ ਦਾ ਸ਼ਰਬਤ ਬਣਾਉਣ ਵਾਸਤੇ ਇੱਥੇ ਮੈਂ ਅੱਧਾ ਕਿਲੋ ਕੱਚੇ ਅੰਬ ਲਏ ਨੇ ਤੇ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਲਿੱਤਾ। ਸਭ ਤੋਂ ਪਹਿਲਾਂ ਇਹਨਾਂ ਦੇ ਡੰਡਲ ਉਤਾਰ ਲੈਣੇ ਨੇ। ਤੇ ਦੇਖੋ, ਮੈਂ ਇਸ ਤਰ੍ਹਾਂ ਸਾਰੇ ਹੀ ਕੱਚੇ ਅੰਬਾਂ ਦੇ ਡੰਡਲ ਉਤਾਰ ਕੇ ਰੱਖ ਲਿੱਤੇ ਹੋਏ ਨੇ। ਤੇ ਹੁਣ ਇੱਕ ਕੁੱਕਰ ਦੇ ਵਿੱਚ ਇਹਨਾਂ ਸਾਰੇ ਕੱਚੇ ਅੰਬਾਂ ਨੂੰ ਪਾ ਦਾਂਗੇ। ਗਰਮੀਆਂ ਦੇ ਵਿੱਚ ਤਾਂ ਇਹ ਖੱਟਾ ਮਿੱਠਾ ਤਿੱਖਾ ਸ਼ਰਬਤ ਬਹੁਤ ਜ਼ਿਆਦਾ ਵਧੀਆ ਲੱਗਦਾ ਹੈ। ਤੇ ਦੇਖੋ, ਅੰਬ ਮੈਂ ਸਾਰੇ ਪਾ ਦਿੱਤੇ ਨੇ ਕੁੱਕਰ ਦੇ ਵਿੱਚ ਤੇ ਹੁਣ ਇਸ ਦੇ ਵਿੱਚ ਪਾਣੀ ਪਾਵਾਂਗੇ। ਪਾਣੀ ਬਹੁਤ ਜ਼ਿਆਦਾ ਨਹੀਂ ਪਾਣਾ ਇਸ ਦੇ ਵਿੱਚ, ਸਿਰਫ ਅੱਧੇ ਕੁ ਅੰਬ ਡਿਪ ਹੋ ਜਾਣ ਇਸ ਦੇ ਵਿੱਚ। ਤੇ ਪਾਣੀ ਹੁਣ ਮੈਂ ਇੱਥੇ ਪਾ ਲਿੱਤਾ ਹੈ ਤੇ ਕੁੱਕਰ ਦਾ ਢੱਕਣ ਲਗਾ ਕੇ ਹੁਣ 3 ਵਿਸਲ ਆਉਣ ਤੱਕ ਇਸ ਨੂੰ ਪਕਾਵਾਂਗੇ। ਮੀਡੀਅਮ ਫਲੇਮ ਦੇ ਉੱਪਰ 3 ਵਿਸਲ ਵਜਾਣੀਆਂ ਨੇ ਤੇ ਇਹ ਬੜੀ ਹੀ ਜਲਦੀ ਗਲ ਜਾਂਦੇ ਨੇ ਅੰਬ। ਜਿੰਨੇ ਜ਼ਿਆਦਾ ਇਹ ਕੱਚੇ ਹੁੰਦੇ ਨੇ, ਓਨੀ ਹੀ ਜਲਦੀ ਇਹ ਗਲਦੇ ਵੀ ਨੇ। ਤੇ ਹੁਣ 3 ਵਿਸਲ ਆਉਣ ਤੋਂ ਬਾਅਦ ਇਸ ਨੂੰ ਫਿਰ ਚੈੱਕ ਕਰਦੇ ਹਾਂ ਆਪਾਂ। ਤੇ ਦੇਖੋ, 3 ਵਿਸਲ ਆ ਚੁੱਕੀਆਂ ਨੇ ਤੇ ਹੁਣ ਇਹਨੂੰ ਖੋਲ ਕੇ ਦੇਖਦੇ ਹਾਂ। ਦੇਖੋ, ਅੰਬ ਕਿੰਨੀ ਹੀ ਛੇਤੀ ਗਲ ਚੁੱਕੇ ਨੇ ਤੇ ਇਹਨਾਂ ਦਾ ਛਿਲਕਾ ਵੀ ਦੇਖੋ ਉਤਰਨਾ ਸ਼ੁਰੂ ਹੋ ਗਿਆ। ਬਹੁਤ ਹੀ ਵਧੀਆ ਤਰੀਕੇ ਨਾਲ ਅੰਬ ਗਲ ਚੁੱਕੇ ਨੇ। ਤੇ ਹੁਣ ਇਹਨਾਂ ਅੰਬਾਂ ਨੂੰ ਇੱਕ ਬਰਤਨ ਦੇ ਵਿੱਚ ਅਲੱਗ ਤੋਂ ਨਿਕਾਲ ਲਾਂਗੇ। ਤੇ ਅੰਬ ਮੈਂ ਸਾਰੇ ਬਰਤਨ ਦੇ ਵਿੱਚ ਅਲੱਗ ਤੋਂ ਨਿਕਾਲ ਲਿੱਤੇ ਨੇ ਤੇ ਇਹਨਾਂ ਦਾ ਛਿਲਕਾ ਸਾਈਡ ਤੇ ਪਲੇਟ 'ਚ ਰੱਖ ਦਿੱਤਾ ਹੈ। ਤੇ ਦੇਖੋ, ਇਸ ਤਰ੍ਹਾਂ ਅੰਬਾਂ ਦਾ ਸਾਰਾ ਪਲਪ ਉਤਾਰ ਲੈਣਾ ਤੇ ਇਸ ਦੇ ਗਿਟਕ ਅਲੱਗ ਕਰ ਦੇਣੇ ਨੇ। ਸਾਰੇ ਹੀ ਅੰਬਾਂ ਦਾ ਪਲਪ ਮੈਂ ਇਸੇ ਤਰ੍ਹਾਂ ਨਿਕਾਲ ਰਹੀ ਹਾਂ। ਤੇ ਜਿਹੜੇ ਇਹ ਛਿਲਕੇ ਹੈਗੇ ਨੇ, ਇਹਨਾਂ ਤੇ ਵੀ ਜਿੰਨਾ ਵੀ ਅੰਬਾਂ ਦਾ ਪਲਪ ਲੱਗਾ ਹੋਇਆ, ਉਹ ਵੀ ਨਿਕਾਲ ਲੈਣਾ। ਤੇ ਚੰਗੀ ਤਰ੍ਹਾਂ ਮੈਂ ਸਾਰਾ ਹੀ ਪਲਪ ਨਿਕਾਲ ਕੇ ਬਾਉਲ ਦੇ ਵਿੱਚ ਪਾ ਲਿੱਤਾ ਹੋਇਆ। ਦੇਖੋ, ਇਸ ਤਰ੍ਹਾਂ ਸਾਰਾ ਪਲਪ ਨਿਕਾਲ ਲਿੱਤਾ ਹੋਇਆ ਮੈਂ। ਤੇ ਹੁਣ ਇਸ ਨੂੰ ਗ੍ਰਾਈਂਡਰ ਜਾਰ ਦੇ ਵਿੱਚ ਪਾ ਕੇ ਗ੍ਰਾਈਂਡ ਕਰਾਂਗੇ। ਤੇ ਪਲਪ ਸਾਰਾ ਇੱਥੇ ਮੈਂ ਗ੍ਰਾਈਂਡਰ ਜਾਰ ਦੇ ਵਿੱਚ ਪਾ ਰਹੀ ਹਾਂ। ਅੰਬ ਜਦੋਂ ਠੰਡੇ ਹੋਣਗੇ, ਉਦੋਂ ਹੀ ਇਹਨਾਂ ਨੂੰ ਛਿਲਣਾ ਹੈ, ਗਰਮ ਗਰਮ ਅੰਬਾਂ ਨੂੰ ਬਿਲਕੁਲ ਵੀ ਨਹੀਂ ਛਿਲਣਾ। ਤੇ ਗ੍ਰਾਈਂਡਰ ਜਾਰ ਦੇ ਵਿੱਚ ਮੈਂ ਇਹ ਅੰਬਾਂ ਦਾ ਪਲਪ ਪਾ ਦਿੱਤਾ ਤੇ ਨਾਲ ਹੀ ਇਸ ਦੇ ਹੁਣ ਪਾਵਾਂਗੀ ਮੈਂ ਅੱਧੀ ਕਟੋਰੀ ਚੀਨੀ ਦੀ। ਚੀਨੀ ਦੀ ਜਗ੍ਹਾ ਤੇ ਤੁਸੀਂ ਇੱਥੇ ਸ਼ੱਕਰ ਦਾ ਇਸਤੇਮਾਲ ਵੀ ਕਰ ਸਕਦੇ ਹੋ। ਤੇ ਚੀਨੀ ਪਾਉਣ ਤੋਂ ਬਾਅਦ ਹੁਣ ਇੱਥੇ ਮੈਂ 1 ਇੰਚ ਅਦਰਕ ਦਾ ਟੁਕੜਾ ਤੇ 2 ਹਰੀਆਂ ਮਿਰਚਾਂ ਵੀ ਲੈ ਲਿੱਤੀਆਂ, ਉਹਨਾਂ ਨੂੰ ਰਫਲੀ ਜਿਹਾ ਕੱਟ ਲਿੱਤਾ, ਇਹ ਵੀ ਮੈਂ ਇਸ ਦੇ ਵਿੱਚ ਹੀ ਪਾ ਦਾਂਗੀ। ਤੇ ਇਸ ਤੋਂ ਬਾਅਦ ਹੁਣ ਮੈਂ ਇਸ ਦੇ ਵਿੱਚ ਪਾਵਾਂਗੀ ਥੋੜੇ ਜਿਹੇ ਪੁਦੀਨੇ ਦੇ ਪੱਤੇ। ਪੁਦੀਨੇ ਦੇ ਪੱਤੇ ਮੈਂ ਚੰਗੀ ਤਰ੍ਹਾਂ ਧੋ ਲਿੱਤੇ ਹੋਏ ਨੇ, ਇਹ ਵੀ ਇਸ ਦੇ ਵਿੱਚ ਪਾ ਦਾਂਗੇ। ਤੇ ਹੁਣ ਇਹਨਾਂ ਦੀ ਇੱਕ ਫਾਈਨ ਪੇਸਟ ਬਣਾ ਕੇ ਤਿਆਰ ਕਰ ਲਾਂਗੇ।
ਤੇ ਇਸ ਪਲਪ ਦੇ ਵਿੱਚ ਬਿਲਕੁਲ ਵੀ ਪਾਣੀ ਦਾ ਇਸਤੇਮਾਲ ਨਹੀਂ ਕਰਨਾ। ਤੇ ਦੇਖੋ, ਹੁਣ ਇਸ ਨੂੰ ਚੰਗੀ ਤਰ੍ਹਾਂ ਆਪਾਂ ਮੈਸ਼ ਕਰ ਲੈਣਾ ਤੇ ਇਸ ਦੀ ਇੱਕ ਫਾਈਨ ਜਿਹੀ ਪੇਸਟ ਬਣਾ ਲੈਣੀ ਹੈ। ਤੇ ਮੈਂ ਹੁਣ ਗ੍ਰਾਈਂਡਰ ਦੇ ਵਿੱਚ ਇਸ ਦੀ ਪੇਸਟ ਬਣਾ ਰਹੀ ਹਾਂ। ਤੇ ਦੇਖੋ, ਇਸ ਦੀ ਪੇਸਟ ਵੀ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਣੀ ਹੈ। ਤੇ ਜਿਹੜੀ ਇਸ ਦੀ ਪੇਸਟ ਤਿਆਰ ਹੋਏਗੀ, ਇਸ ਨੂੰ ਤੁਸੀਂ ਸਟੋਰ ਕਰਕੇ ਹਫਤੇ ਦੇ ਲਈ ਫਰਿੱਜ ਦੇ ਵਿੱਚ ਵੀ ਰੱਖ ਸਕਦੇ ਹੋ, ਬਿਲਕੁਲ ਵੀ ਖਰਾਬ ਨਹੀਂ ਹੋਏਗੀ। ਤੇ ਜਿਹੜਾ ਇਹ ਪਲਪ ਦੀ ਪੇਸਟ ਤਿਆਰ ਹੋਈ ਹੈ ਨਾ, ਇਸ ਤੋਂ ਆਪਣੇ 8 ਗਲਾਸ ਸ਼ਰਬਤ ਦੇ ਤਿਆਰ ਹੋਣਗੇ। ਤੇ ਦੇਖੋ, ਪੇਸਟ ਕਿੰਨੀ ਜ਼ਿਆਦਾ ਵਧੀਆ ਤਿਆਰ ਹੋਈ ਹੈ, ਮੈਂ ਤੁਹਾਨੂੰ ਖੋਲ੍ਹ ਕੇ ਦਿਖਾਨੀ ਹਾਂ। ਇਹ ਦੇਖੋ, ਪੇਸਟ ਬਹੁਤ ਹੀ ਜ਼ਿਆਦਾ ਵਧੀਆ ਤਿਆਰ ਹੋ ਚੁੱਕੀ ਹੈ। ਜਿਵੇਂ ਕਿ ਮੈਂ ਪਹਿਲਾਂ ਹੀ ਕਿਹਾ, ਇਸ ਤੋਂ 8 ਗਲਾਸ ਸ਼ਰਬਤ ਦੇ ਤਿਆਰ ਹੋ ਜਾਣਗੇ, ਅੱਧਾ ਕਿਲੋ ਅੰਬ ਦੇ 8 ਗਲਾਸ ਸ਼ਰਬਤ ਦੇ। ਤੇ ਨਾਲ ਹੀ ਜੇ ਤੁਸੀਂ ਚਾਹੋ ਤਾਂ ਇਸ ਨੂੰ ਸਟੋਰ ਕਰਕੇ ਵੀ ਰੱਖ ਸਕਦੇ ਹੋ। ਤੇ ਮੈਂ ਤੁਹਾਨੂੰ ਇੱਥੇ ਬਣਾ ਕੇ ਦਿਖਾਨੀ ਹਾਂ ਹੁਣ ਇਹਦਾ ਸ਼ਰਬਤ। ਸਭ ਤੋਂ ਪਹਿਲਾਂ ਗਲਾਸ ਦੇ ਵਿੱਚ ਮੈਂ ਆਈਸ ਕਿਊਬਸ ਪਾ ਲਈਆਂ ਨੇ। ਤੇ ਹੁਣ ਇਸ ਦੇ ਵਿੱਚ ਹੁਣ ਮੈਂ 3 ਚਮਚ ਅੰਬ ਦੀ ਪੇਸਟ ਦੇ ਪਾਵਾਂਗੀ। ਤੇ ਦੇਖੋ, ਜਿਹੜਾ ਅੰਬ ਦੀ ਪੇਸਟ ਬਣਾ ਕੇ ਰੱਖੀ ਹੋਈ ਹੈ, 3 ਚਮਚ ਮੈਂ ਗਲਾਸ ਦੇ ਵਿੱਚ ਪਾ ਲਿੱਤੇ ਨੇ। ਤੇ ਹੁਣ ਇਸ ਦੇ ਵਿੱਚ ਪਾਵਾਂਗੀ ਮੈਂ ਠੰਡਾ ਠੰਡਾ ਪਾਣੀ। ਗਰਮੀਆਂ ਦੇ ਵਿੱਚ ਤਾਂ ਠੰਡਾ ਠੰਡਾ ਸ਼ਰਬਤ ਬਹੁਤ ਜ਼ਿਆਦਾ ਵਧੀਆ ਲੱਗਦਾ ਹੈ। ਤੇ ਨਾਲ ਹੀ ਇਸ ਦੇ ਮੈਂ ਪਾਵਾਂਗੀ ਥੋੜ੍ਹਾ ਜਿਹਾ ਕਾਲਾ ਨਮਕ ਤੇ ਬਿਲਕੁਲ ਥੋੜ੍ਹਾ ਜਿਹਾ ਦਰਦਰਾ ਪੀਸਿਆ ਹੋਇਆ ਭੁੰਨੇ ਜੀਰੇ ਦਾ ਪਾਊਡਰ। ਤੁਸੀਂ ਫਾਈਨ ਪੀਸਿਆ ਹੋਇਆ ਪਾਊਡਰ ਵੀ ਇੱਥੇ ਪਾ ਸਕਦੇ ਹੋ ਭੁੰਨੇ ਜੀਰੇ ਦਾ, ਪਰ ਮੈਂ ਹਲਕਾ ਜਿਹਾ ਦਰਦਰਾ ਜਿਹਾ ਪੀਸਿਆ ਹੋਇਆ ਪਾਊਡਰ ਪਾਇਆ ਹੈ। ਤੇ ਦੇਖੋ, ਕਿੰਨੀ ਹੀ ਛੇਤੀ ਇਹ ਰੈਸਿਪੀ ਤਿਆਰ ਹੋ ਗਈ ਹੈ, ਠੰਡਾ ਠੰਡਾ ਸ਼ਰਬਤ ਤਿਆਰ ਹੋ ਚੁੱਕਾ ਹੈ। ਤੇ ਹੁਣ ਇਸ ਦੇ ਵਿੱਚ ਮੈਂ ਥੋੜ੍ਹੇ ਜਿਹੇ ਪੁਦੀਨੇ ਦੇ ਪੱਤੇ ਵੀ ਪਾਵਾਂਗੀ। ਪੁਦੀਨੇ ਦੇ ਪੱਤੇ ਪਾਉਣ ਦੇ ਨਾਲ ਫਲੇਵਰ ਜਿਹੜਾ ਹੈਗਾ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਤੇ ਦੇਖੋ, ਹੁਣ ਮੈਂ ਥੋੜ੍ਹੇ ਜਿਹੇ ਪੁਦੀਨੇ ਦੇ ਪੱਤੇ ਵੀ ਇੱਥੇ ਪਾ ਰਹੀ ਹਾਂ। ਤੇ ਪੁਦੀਨੇ ਦੇ ਪੱਤੇ ਪਾਉਣ ਤੋਂ ਬਾਅਦ ਦੇਖੋ, ਹੁਣ ਆਪਣਾ ਜਿਹੜਾ ਇਹ ਸ਼ਰਬਤ ਹੈਗਾ ਕੰਪਲੀਟਲੀ ਤਿਆਰ ਹੋ ਜਾਏਗਾ। ਠੰਡਾ ਠੰਡਾ ਗਰਮੀਆਂ ਦਾ ਸ਼ਰਬਤ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਤਿਆਰ ਹੋ ਚੁੱਕਾ ਹੈ। ਮੈਂ ਇੱਥੇ 2 ਗਲਾਸ ਸ਼ਰਬਤ ਤਿਆਰ ਕੀਤਾ ਹੈ, ਤੁਸੀਂ 8 ਗਲਾਸ ਵੀ ਤਿਆਰ ਕਰ ਸਕਦੇ ਹੋ, ਪਰ ਮੈਂ ਬਾਕੀ ਦਾ ਪਲਪ ਫਰਿੱਜ ਦੇ ਵਿੱਚ ਸਟੋਰ ਕਰ ਦਿੱਤਾ ਹੈ।